ਅੱਜ ਦਾ ਵਿਸ਼ਾ ਹੈ ਭਾਰਤ ਬਾਬਿਆਂ ਦਾ ਦੇਸ਼। ਦੋਸਤੋ, ਸਾਡੇ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਜਦ 14ਵੀਂ 15ਵੀਂ ਸਦੀ ਵਿੱਚ ਆਪਣੀਆਂ ਉਦਾਸੀਆਂ ਦੇ ਦੌਰਾਨ ਵਹਿਮਾਂ ਭਰਮਾਂ ਵਿੱਚ ਫਸੇ ਹੋਏ ਲੋਕਾਂ ਨੂੰ ਸਮਝਾ ਰਹੇ ਸਨ ਅਤੇ ਆਪਣਾ ਗਿਆਨ ਵੰਡ ਰਹੇ ਸਨ, ਤਾਂ ਉਸ ਵਕਤ ਭਾਰਤ ਦੇ ਲੋਕ ਦੇਵੀ ਦੇਵਤਿਆਂ ਦੀ ਪੂਜਾ ਵਿੱਚ ਲੱਗੇ ਹੋਏ ਸਨ। ਕੋਈ ਸੂਰਜ ਨੂੰ ਪਾਣੀ ਦੇ ਰਿਹਾ ਸੀ, ਕੋਈ ਅੱਗ ਦੀ ਪੂਜਾ ਕਰ ਰਿਹਾ ਸੀ, ਕੋਈ ਪਾਣੀ ਨੂੰ ਦੇਵਤਾ ਮੰਨ ਕੇ ਉਸ ਦੀ ਪੂਜਾ ਕਰ ਰਿਹਾ ਸੀ, ਕੋਈ ਹਵਾ ਦੀ ਪੂਜਾ ਕਰ ਰਿਹਾ ਸੀ, ਕੋਈ ਦੇਵੀ ਦੇਵਤਿਆਂ ਨੂੰ ਖੁਸ਼ ਕਰਨ ਵਾਸਤੇ ਜਾਨਵਰਾਂ ਦੀ ਬਲੀ ਦੇ ਰਿਹਾ ਸੀ। ਪਰ ਇਸ ਦੇ ਉਲਟ ਕੈਨੇਡਾ, ਅਮਰੀਕਾ ਅਤੇ ਜਪਾਨ ਵਰਗੇ ਦੇਸ਼ਾਂ ਵਿੱਚ ਉਸ ਵਕਤ ਖੋਜਾਂ ਸ਼ੁਰੂ ਹੋ ਗਈਆਂ ਸਨ। ਇਸੇ ਕਰਕੇ ਅਸੀਂ ਇਹਨਾਂ ਦੇਸ਼ਾਂ ਨਾਲੋਂ 100-150 ਸਾਲ ਪਿੱਛੇ ਹਾਂ। ਅਸਲ ਵਿੱਚ ਪੁਜਾਰੀ ਤਬਕਾ ਸ਼ੁਰੂ ਤੋਂ ਹੀ ਭਾਰਤ ਵਿੱਚ ਪੈਰ ਜਮਾ ਚੁੱਕਾ ਸੀ। ਜਿਵੇਂ ਜਿਵੇਂ ਸਮਾਂ ਬੀਤਦਾ ਗਿਆ, ਸਾਡੇ ਦੇਸ਼ ਵਿੱਚ ਤਰ੍ਹਾਂ ਤਰ੍ਹਾਂ ਦੇ ਬਾਬੇ ਪੈਦਾ ਹੁੰਦੇ ਗਏ। ਅੱਜ ਦੇ ਸਮੇਂ ਵਿੱਚ ਜੇਕਰ ਬਾਬਿਆਂ ਦੀ ਗਿਣਤੀ ਦਾ ਹਿਸਾਬ ਲਗਾਉਣਾ ਹੋਵੇ ਤਾਂ ਹਿਸਾਬ ਕਿਤਾਬ ਤੋਂ ਬਾਹਰ ਦੀ ਗੱਲ ਹੋਵੇਗੀ। ਇਹਨਾਂ ਬਾਬਿਆਂ ਦੀ ਗਿਣਤੀ ਦਾ ਵਧਣ ਦਾ ਕਾਰਨ ਇਹ ਹੈ ਕਿ ਇਹ ਧੰਦਾ ਚਲਾਉਣ ਵਾਸਤੇ ਕੋਈ ਜ਼ਿਆਦਾ ਇਨਵੈਸਟਮੈਂਟ ਨਹੀਂ ਕਰਨੀ ਪੈਂਦੀ। ਬਸ ਸਿਰਫ ਮਹਿਕਮੇ ਦੇ ਹਿਸਾਬ ਨਾਲ ਇੱਕ ਦੋ ਚੋਲੇ ਸਮਾਉਣੇ ਪੈਂਦੇ ਹਨ ਅਤੇ ਕੰਮ ਚੱਲ ਜਾਂਦਾ ਹੈ। ਇਸ ਧੰਦੇ ਵਿੱਚ ਖਰਚਾ ਘੱਟ ਅਤੇ ਆਮਦਨ ਬਹੁਤ ਵੱਧ ਹੋ ਜਾਂਦੀ ਹੈ। ਧੰਦਾ ਫੇਲ ਹੋਣ ਦੇ ਚਾਂਸ ਵੀ ਬਿਲਕੁਲ ਨਹੀਂ ਹੁੰਦੇ। ਲੋਕ ਯੁੱਗਾਂ ਯੁੱਗਾਂ ਤੋਂ ਅੰਧ ਵਿਸ਼ਵਾਸੀ ਹੋਣ ਕਰਕੇ ਬਾਬਿਆਂ ਨੂੰ ਗਾਹਕਾਂ ਦੀ ਕਮੀ ਨਹੀਂ ਰਹਿੰਦੀ। ਇਸ ਦੇ ਨਾਲ ਨਾਲ ਬਾਬੇ ਦਾ ਅਹੁਦਾ ਵੀ ਰਿਸਪੈਕਟਫੁੱਲ ਹੁੰਦਾ ਹੈ, ਕਿਉਂਕਿ ਹਰ ਕੋਈ ਆ ਕੇ ਬਾਬਾ ਜੀ ਦੇ ਪੈਰੀਂ ਹੱਥ ਲਾਉਂਦਾ ਹੈ। ਜੇਕਰ ਇਸ ਬਾਬਾ ਵਿਭਾਗ ਵਿੱਚ ਮਹਿਕਮਿਆਂ ਦੀ ਗੱਲ ਕਰੀਏ ਤਾਂ ਇਸ ਵਿੱਚ ਅਣਗਿਣਤ ਮਹਿਕਮੇ ਹਨ, ਜਿਸ ਤਰ੍ਹਾਂ ਪੁੱਛਾਂ ਦੇਣ ਵਾਲੇ ਬਾਬੇ, ਡੇਰਿਆਂ ਵਾਲੇ ਬਾਬੇ, ਪੱਤਰੀ ਕੱਢਣ ਵਾਲੇ ਬਾਬੇ, ਧੂਣੇ ਵਾਲੇ ਬਾਬੇ, ਥੌਲਾ ਪਾਉਣ ਵਾਲੇ ਬਾਬੇ, ਧਾਗਾ ਤਵੀਤ ਕਰਨ ਵਾਲੇ ਬਾਬੇ, ਜਰਾਇਤ ਕੱਢਣ ਵਾਲੇ ਬਾਬੇ, ਇਸ ਤਰ੍ਹਾਂ ਹੋਰ ਵੀ ਬਹੁਤ ਕਿਸਮ ਦੇ ਬਾਬੇ ਹਨ। ਇਹ ਸਾਰੇ ਬਾਬੇ ਦੇਹਧਾਰੀ ਜਿਉਂਦੇ ਜਾਗਦੇ ਬਾਬੇ ਹਨ। ਇਹਨਾਂ ਤੋਂ ਬਿਨਾਂ ਜੇਕਰ ਬਾਬਿਆਂ ਦੇ ਸਥਾਨਾਂ ਦੀ ਗੱਲ ਕਰੀਏ ਤਾਂ ਉਹਨਾਂ ਦਾ ਹਿਸਾਬ ਕਿਤਾਬ ਵੀ ਗਿਣਤੀ ਤੋਂ ਬਾਹਰ ਹੈ। ਉਦਾਹਰਨ ਦੇ ਤੌਰ 'ਤੇ ਭੋਟੂ ਸ਼ਾਹ ਦਾ ਡੇਰਾ, ਲੰਗੜਦੀਨ ਦਾ ਡੇਰਾ, ਬੁੱਧੂ ਸ਼ਾਹ ਦਾ ਡੇਰਾ, ਸਿੱਖ ਪੀਰ ਦਾ ਡੇਰਾ, ਸੌਰੀ, ਸਿੱਧ ਪੀਰ ਦਾ ਡੇਰਾ, ਗੋਰਖ ਪੀਰ ਦਾ ਡੇਰਾ। ਇਸ ਤਰ੍ਹਾਂ ਭਾਰਤ ਵਿੱਚ ਡੇਰੇ ਹੀ ਡੇਰੇ ਤੇ ਬਾਬੇ ਹੀ ਬਾਬੇ ਹਨ। ਜਿਵੇਂ ਜਿਵੇਂ ਲੋਕ ਪੜ੍ਹ ਲਿਖ ਰਹੇ ਹਨ, ਉਵੇਂ ਉਵੇਂ ਲੋਕ ਅੰਧ ਵਿਸ਼ਵਾਸੀ ਜ਼ਿਆਦਾ ਹੋ ਰਹੇ ਹਨ। ਬਾਬਿਆਂ ਨੂੰ ਕਮਾਈ ਮੋਟੀ ਹੋਣ ਕਰਕੇ ਬਾਬੇ ਵੀ ਐਸ਼ ਕਰਦੇ ਹਨ ਤੇ ਖਾ ਖਾ ਕੇ ਦਿਨੋਂ ਦਿਨ ਆਪਣੀਆਂ ਗੋਗੜਾਂ ਵਧਾਈ ਜਾ ਰਹੇ ਹਨ। ਸੋ ਜੇਕਰ ਆਪ ਜੀ ਨੂੰ ਮੇਰੀਆਂ ਇਹ ਗੱਲਾਂ ਸੱਚੀਆਂ ਲੱਗਣ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ subscribe ਜ਼ਰੂਰ ਕਰ ਦੇਣਾ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।